ਹਾਂਜੀ ਦੋਸਤੋ, ਧੁਰੋਂ ਲਿਖੇ ਸੰਜੋਗ ਭਾਗ 1 ਵਿੱਚ ਸੁਣਿਆ ਕਿ ਬਲਜੀਤ ਜਦੋਂ ਨਾਨਕਿਆਂ ਤੋਂ ਵਾਪਸ ਆਇਆ ਤਾਂ ਉਸ ਦੀ ਬੁੱਢੜੀ ਮਾਂ ਨੇ ਉਸ ਨੂੰ ਕਿਹਾ ਕਿ ਤੈਨੂੰ ਤੇਰਾ ਮਿੱਤਰ ਵੀਰਾ ਮਿਲਣ ਆਇਆ ਸੀ। ਇਹ ਗੱਲ ਸੁਣਦਿਆਂ ਹੀ ਬਲਜੀਤ ਇੱਕਦਮ ਖੜ੍ਹਾ ਹੋ ਗਿਆ ਤੇ ਆਥਣੇ ਹੀ ਖੇਤਾਂ ਵੱਲ ਨੂੰ ਵੀਰੇ ਨੂੰ ਮਿਲਣ ਲਈ ਤੁਰ ਪਿਆ। ਸਾਰੇ ਖੇਤ ਉਸਨੇ ਛਾਣ ਮਾਰੇ, ਪਰ ਵੀਰਾ ਉਸ ਨੂੰ ਕਿਤੇ ਨਾ ਮਿਲਿਆ। ਅੱਕ ਹਾਰ ਕੇ ਉਹ ਵੀਰੇ ਦਾ ਘਰ ਲੱਭਣ ਤੁਰ ਪਿਆ। ਜਦੋਂ ਉਹ ਪੁੱਛਦਾ ਪੁਛਾਉਂਦਾ ਵੀਰੇ ਦੇ ਘਰ ਤੱਕ ਪਹੁੰਚਦਾ ਹੈ ਤਾਂ ਅੱਗੋਂ ਉਸ ਨੂੰ ਇੱਕ ਇਨਸਾਨ ਮਿਲਦਾ ਹੈ। ਕਹਿੰਦਾ, "ਹਾਂਜੀ ਭਾਈ, ਕਿਹਨੂੰ ਮਿਲਣਾ?" ਸਾਹਮਣੇ ਵਾਲੇ ਨੇ ਬਲਜੀਤ ਨੂੰ ਸਵਾਲ ਕੀਤਾ। "ਜੀ, ਮੈਂ ਸਰਦਾਰ ਬਖਤਾਵਰ ਹੋਰਾਂ ਦੇ ਘਰ ਜਾਣਾ।" ਬਲਜੀਤ ਨੇ ਸਹਿਜ ਸੁਭਾਅ ਆਖਿਆ, "ਅੱਛਾ ਭਾਈ, ਉਹ ਦੁਆਬੇ ਵਾਲਿਆਂ ਦੇ?" "ਹਾਂਜੀ, ਉਹਨਾਂ ਦਾ ਘਰ ਤਾਂ ਬਈ ਚੜ੍ਹਦੇ ਬੰਨੀ ਫਿਰਨੀ ਉੱਤੇ ਹੀ ਘਰ ਆ। ਆਜੋ ਭਾਈ ਅੰਦਰ, ਅੰਨ ਪਾਣੀ ਦਾ ਵੇਲਾ ਹੈ।" ਉਸ ਅੱਧਖੜ ਜਿਹੀ ਉਮਰ ਦੇ ਬੰਦੇ ਨੇ ਬਲਜੀਤ ਨੂੰ ਸਤਿਕਾਰ ਦਿੱਤਾ। "ਨਾ ਜੀ, ਸ਼ੁਕਰੀਆ ਤੁਹਾਡਾ।" ਬਲਜੀਤ ਇੰਨਾ ਆਖ ਓਹਨੀਂ ਪੈਰੀਂ ਵਾਪਸ ਹੋ ਤੁਰਿਆ। ਵੀਰ ਸਿੰਘ ਉੱਚੀ ਉੱਚੀ ਬੋਲਦਾ ਰਿਹਾ, "ਬਾਈ ਸਿਆਂ, ਪਹਿਲਾਂ ਸੱਜੇ ਤੇ ਫਿਰ ਖੱਬੇ ਤੇ ਫਿਰ ਸੱਜੇ ਗਲੀ ਮੁੜ ਕੇ ਫਿਰਨੀ ਉੱਤੇ ਘਰ ਆ ਉਹਨਾਂ ਦਾ।" ਬਲਜੀਤ ਤੇਜ਼ ਰਫ਼ਤਾਰ ਨਾਲ ਉਹਨਾਂ ਗਲੀਆਂ 'ਚ ਹੁੰਦਾ ਹੋਇਆ ਫਿਰਨੀ ਉੱਤੇ ਆ ਪਹੁੰਚਿਆ। ਉੱਥੇ ਤਿੰਨ ਚਾਰ ਜਵਾਕ ਗਲੀ ਵਿੱਚ ਖੇਡ ਰਹੇ ਸਨ। ਬਲਜੀਤ ਨੇ ਉਹਨਾਂ ਨੂੰ ਪੁੱਛਿਆ, "ਬਾਬੇ ਬਖਤਾਵਰ ਹੋਣਾਂ ਦਾ ਘਰ ਪਤਾ ਤੁਹਾਨੂੰ? ਦੁਆਬੀਆਂ ਦਾ?" "ਹਾਂ ਹਾਂ, ਦੁਆਬੀਆਂ ਦਾ। ਆਹ ਫਾਟਕ ਦੇ ਨਾਲ ਵਾਲਾ ਉਹਨਾਂ ਦਾ ਹੀ ਤਾਂ ਹੈ।" ਬਲਜੀਤ ਫਾਟਕ ਦੇ ਕੋਲ ਪਹੁੰਚਿਆ। ਇੱਥੇ ਹੀ ਉਹਨੂੰ ਸ਼ੁਰੂ ਵਿੱਚ ਉਹ ਪੱਠਿਆਂ ਦੀ ਪੰਡ ਚੁੱਕਣ ਵਾਲਾ ਬੰਦਾ ਮਿਲਿਆ ਸੀ। ਉਸ ਮਨ ਹੀ ਮਨ ਸੋਚਿਆ, ਕਿੰਨੀ ਭਾਰੀ ਗਲਤੀ ਕੀਤੀ ਜੋ ਬਜ਼ੁਰਗ ਬਾਬੇ ਦਾ ਨਾਂ ਲੈ ਕੇ, ਵੀਰੇ ਦਾ ਨਾਮ ਲੈ ਕੇ ਪਤਾ ਪੁੱਛਿਆ। ਕਿੰਨਾ ਸਮਾਂ ਵੀ ਬਰਬਾਦ ਹੋਇਆ। ਖੈਰ, ਉਹ ਕੋਲ ਨਹੀਂ ਗਿਆ। ਫਾਟਕ ਦਾ ਇੱਕ ਦਰਵਾਜ਼ਾ ਅੱਧਾ ਕੁ ਖੁੱਲ੍ਹਾ ਪਿਆ ਸੀ। ਉਸ ਨੇ ਅੰਦਰ ਵਿਹੜੇ 'ਚ ਝਾਕਿਆ, ਪਰ ਉਸ ਨੂੰ ਕੋਈ ਵੀ ਨਜ਼ਰ ਨਾ ਪਿਆ। ਪਰ ਪੱਕੀ ਖੁਰਲੀ ਉੱਤੇ ਬੱਧੇ ਬਲਦ ਉਸ ਨੇ ਪਹਿਚਾਣ ਲਏ। ਉਹ ਅੰਦਰ ਵਿਹੜੇ ਵਿੱਚ ਲੰਘਿਆ ਤੇ ਅੱਗੇ ਨਾਲ ਹੀ ਦੂਜੇ ਪਾਸੇ ਦੀ ਖੁਰਲੀ ਉੱਤੇ ਦੋ ਮੱਝਾਂ, ਦੋ ਕੱਟੀਆਂ ਬੰਨ੍ਹੀਆਂ ਹੋਈਆਂ ਸੀ। ਨਾਲ ਹੀ ਟੋਕੇ ਦੀ ਮਸ਼ੀਨ ਸੀ। ਵਿਹੜਾ ਵੀ ਸਾਫ਼ ਸੁਥਰਾ ਸੀ। ਲੱਕੜ, ਬਾਲਣ, ਹਰ ਇੱਕ ਚੀਜ਼ ਬਹੁਤ ਸਲੀਕੇ ਨਾਲ ਰੱਖੀ ਹੋਈ ਸੀ। ਖੱਬੇ ਹੱਥ ਡੰਗਰਾਂ ਵਾਲਾ ਕੋਠਾ ਸੀ। ਸਾਹਮਣੇ ਰਿਹਾਇਸ਼ ਦੇ ਤਿੰਨ ਥੰਮ੍ਹਾਂ ਵਾਲੇ ਬਰਾਂਡੇ ਦੇ ਦੋ ਬੂਹੇ ਖੁੱਲ੍ਹਦੇ ਸਨ। ਬਰਾਂਡੇ ਦੇ ਦੋਵਾਂ ਪਾਸੇ ਦੋ ਦੋ ਕਮਰੇ ਦੇ ਬੂਹੇ ਸਨ, ਜਿਨ੍ਹਾਂ ਵਿੱਚੋਂ ਖੱਬੇ ਪਾਸੇ ਇੱਕ ਰਸੋਈ ਤੇ ਸੱਜੇ ਪਾਸੇ ਇੱਕ ਬੈਠਕ ਸੀ।
ਘਰ ਦੇ ਚਾਰ ਜੀਆਂ ਵਿੱਚੋਂ ਤਿੰਨਾਂ ਨਾਲ ਤਾਂ ਬਲਜੀਤ ਦੀ ਚੰਗੀ ਵਾਕਫ਼ੀ ਤੇ ਮਿੱਤਰਤਾ ਸੀ, ਪਰ ਉਹਨਾਂ ਦੇ ਬਿਰਧ ਬਾਬਾ ਜੀ ਨੂੰ ਉਹ ਨਾ ਕਦੇ ਮਿਲਿਆ ਸੀ ਤੇ ਨਾ ਕਦੇ ਉਸ ਨੂੰ ਦੇਖਿਆ ਸੀ। ਜਦੋਂ ਬਲਜੀਤ ਬਰਾਂਡੇ ਦੇ ਨੇੜੇ ਗਿਆ ਤਾਂ ਇੱਕਦਮ ਠਠੰਬਰ ਗਿਆ। ਸਾਹਮਣੇ ਇੱਕ ਨੌਜਵਾਨ ਲੜਕੀ ਅੰਦਰੋਂ ਬਾਹਰ ਆਈ। ਗੋਰਾ ਚਿੱਟਾ ਰੰਗ, ਸਰ੍ਹੋਂ ਜਿਹਾ ਕੱਦ, ਨੀਲੀਆਂ ਅੱਖਾਂ। ਉਹਦੇ ਲੰਮੇ ਕਾਲੇ ਵਾਲ ਸਾਵਣ ਦੀਆਂ ਘਟਾਵਾਂ ਵਾਂਗ ਖਿੱਲਰੇ ਹੋਏ ਸਨ। ਉਸ ਦੀ ਪਿੱਠ ਵਾਲਾਂ ਨਾਲ ਢੱਕੀ ਹੋਈ ਸੀ। ਲੜਕੀ ਦੇ ਹੱਥ ਵਿੱਚ ਜਗਦੀ ਮੋਮਬੱਤੀ ਸੀ। ਉਸ ਨੇ ਹੱਥ ਅਗਾਂਹ ਕਰਕੇ ਹਵਾ ਦੇ ਬੁੱਲੇ ਤੋਂ ਲਾਟ ਬਚਾਈ ਹੋਈ ਸੀ। ਮੋਮਬੱਤੀ ਦੀ ਰੌਸ਼ਨੀ ਉਸ ਲੜਕੀ ਦੇ ਮੂੰਹ ਉੱਤੇ ਪੈ ਰਹੀ ਸੀ। ਮੋਮਬੱਤੀ ਦੇ ਚਾਨਣ ਨਾਲ ਉਸ ਦਾ ਮੁਖੜਾ ਪੁੰਨਿਆਂ ਦੇ ਚੰਦ ਵਾਂਗ ਚਮਕ ਰਿਹਾ ਸੀ। ਦਮਕ ਮਾਰਦਾ ਹੋਇਆ ਕਹਿਰਾਂ ਦਾ ਰੂਪ ਬਲਜੀਤ ਨੂੰ ਕਾਂਬਾ ਜਿਹਾ ਛਿੜਿਆ। ਉਸ ਨੇ ਸੋਚਿਆ, ਸ਼ਾਇਦ ਮੈਂ ਗਲਤ ਘਰ ਵਿੱਚ ਆ ਗਿਆ ਹਾਂ, ਪਰ ਪਸ਼ੂ ਤਾਂ ਜਾਣੇ ਪਹਿਚਾਣੇ ਸੀ। ਉਸ ਨੇ ਭਰ ਜਵਾਨੀ ਵਿੱਚ ਇੰਨਾ ਰੂਪ ਜਾਂ ਤਾਂ ਪਹਿਲੀ ਵਾਰ ਵੀਰੇ ਉੱਤੇ ਵੇਖਿਆ ਸੀ ਜਾਂ ਇਸ ਲੜਕੀ ਉੱਤੇ। ਆਪਣਾ ਆਪ ਮਸਾਂ ਸੰਭਾਲਿਆ ਬਲਜੀਤ ਨੇ। ਬਲਜੀਤ ਨੇ ਹਾਕ ਲਾਉਂਦਿਆਂ ਉਸ ਕੁੜੀ ਨੂੰ ਆਖਿਆ, ਮੈਂ ਜੀ ਬਖ਼ਤਾਵਰ ਹੋਰਾਂ ਦੇ ਘਰ ਜਾਣਾ।" ਕੁੜੀ ਨੇ ਹਾਂ ਵਿੱਚ ਸਿਰ ਹਿਲਾਇਆ ਤੇ ਸੱਜੇ ਪਾਸੇ ਵਾਲੀ ਬੈਠਕ ਵੱਲ ਇਸ਼ਾਰਾ ਕੀਤਾ। ਆਪ ਖੱਬੇ ਹੱਥ ਰਸੋਈ ਵੱਲ ਨੂੰ ਹੋ ਤੁਰੀ। ਰਸੋਈ ਵਿੱਚ ਅਚਾਨਕ ਭਾਂਡਿਆਂ ਦਾ ਖੜਾਕ ਹੋਇਆ। ਸ਼ਾਇਦ ਉਹ ਕੁੜੀ ਕੁਝ ਭਾਂਡਿਆਂ ਨਾਲ ਟਕਰਾ ਗਈ ਸੀ। ਕੁੜੀ ਦੇ ਰੂਪ ਦਾ ਕੀਲਿਆ ਬਲਜੀਤ ਕੁਝ ਚਿਰ ਤਾਂ ਉੱਥੇ ਹੀ ਖਲੋਤਾ ਰਿਹਾ, ਮਗਰੋਂ ਬੈਠਕ ਵੱਲ ਨੂੰ ਹੋ ਤੁਰਿਆ, ਜਿੱਥੇ ਇੱਕ ਲਾਲਟੈਨ ਦੀ ਨਿੰਮੀ-ਨਿੰਮੀ ਰੌਸ਼ਨੀ ਦੀ ਲੋਅ ਸੀ। ਉੱਥੇ ਇੱਕ ਪ੍ਰਭਾਵਸ਼ਾਲੀ ਬਜ਼ੁਰਗ ਉੱਚੇ ਜਿਹੇ ਸਿਰਹਾਣੇ ਉੱਤੇ ਸਿਰ ਰੱਖ ਪਲੰਘ ਉੱਤੇ ਪਿਆ ਸੀ। ਪਲੰਘ ਦੇ ਸਾਹਮਣੇ ਚਾਰ ਕੁਰਸੀਆਂ ਪਈਆਂ ਸਨ। ਇੱਕ ਪਾਸੇ ਪਲੰਘ ਦੇ ਨਾਲ ਅਲਮਾਰੀ ਵਿੱਚ ਬਹੁਤ ਸਾਰੀਆਂ ਛੋਟੀਆਂ-ਮੋਟੀਆਂ ਕਿਤਾਬਾਂ ਪਈਆਂ ਸਨ। ਉਹਨਾਂ ਨੂੰ ਦੇਖ ਕੇ ਇੰਜ ਪ੍ਰਤੀਤ ਹੁੰਦਾ ਸੀ ਜਿਵੇਂ ਇਹ ਬਹੁਤ ਪੜ੍ਹਿਆ-ਲਿਖਿਆ ਪਰਿਵਾਰ ਹੋਵੇ। ਬਲਜੀਤ ਨੇ ਧੜਕਦੇ ਦਿਲ ਨਾਲ ਅੰਦਰ ਪੈਰ ਪਾਇਆ ਤੇ ਹੌਲੀ ਜਿਹੀ "ਸਤਿ ਸ੍ਰੀ ਅਕਾਲ" ਬੁਲਾਈ, ਪਰ ਅੱਗੋਂ ਕੋਈ ਜਵਾਬ ਨਾ ਆਇਆ। ਸ਼ਾਇਦ ਬਾਬਾ ਜੀ ਦੀ ਗਹਿਰੀ ਨੀਂਦ ਵਿੱਚ ਅੱਖ ਲੱਗੀ ਹੋਈ ਸੀ। ਬਲਜੀਤ ਡਾਵਾਂ-ਡੋਲ ਜਿਹਾ ਹੋ ਹੌਲੀ ਜਿਹੀ ਕੁਰਸੀ ਉੱਤੇ ਬਹਿ ਗਿਆ। ਮਨ ਹੀ ਮਨ ਸੋਚਣ ਲੱਗਾ ਕਿ ਬਾਕੀ ਠੀਕ ਹੈ, ਇਹ ਵੀਰੇ ਦੀ ਇੰਨ-ਬਿੰਨ ਛਕਣ ਵਾਲੀ ਇੰਨੀ ਸੋਹਣੀ ਸੁਨੱਖੀ ਕੁੜੀ ਕੌਣ? ਜਾਂ ਤਾਂ ਇਹਦੀ ਭੈਣ ਹੈ, ਪਰ ਵੀਰੇ ਨੇ ਫਿਰ ਆਪਦੀਆਂ ਦੋ ਭੈਣਾਂ ਬਾਰੇ ਹੀ ਕਿਉਂ ਦੱਸਿਆ? ਨਹੀਂ ਨਹੀਂ, ਵੀਰਾ ਮੈਨੂੰ ਕਦੇ ਝੂਠ ਨਹੀਂ ਬੋਲ ਸਕਦਾ। ਉਹ ਤਾਂ ਇੰਨਾ ਮੈਨੂੰ ਵਾਰ-ਵਾਰ ਘਰ ਆਉਣ ਲਈ ਆਖਦੇ ਸੀ, ਜੇ ਕੁਝ ਲੁਕਾਉਣਾ ਹੁੰਦਾ ਤੇ ਘਰ ਨਾ ਸੱਦਦੇ। ਹੋ ਸਕਦਾ ਹੈ ਇਹ ਕਿਸੇ ਮਾਮੇ ਫੁੱਫੜ ਦੀ ਧੀ ਹੋਵੇ, ਕਿਸੇ ਰਿਸ਼ਤੇਦਾਰਾਂ ਵਿੱਚੋਂ ਇਹਨਾਂ ਘਰ ਰਹਿਣ ਆਈ ਹੋਵੇ।
ਇੰਨਾ ਤਾਂ ਹੁਸਨ ਬਲਜੀਤ ਨੇ ਕਦੇ ਕਿਸੇ ਤਸਵੀਰ ਜਾਂ ਮੂਰਤ ਵਿੱਚ ਵੀ ਨਹੀਂ ਦੇਖਿਆ ਸੀ। ਉਸ ਬਾਰੇ ਸੋਚ-ਸੋਚ ਉਸ ਦੀ ਹਾਲਤ ਖ਼ਰਾਬ ਹੋ ਰਹੀ ਸੀ। ਉਸ ਨੇ ਸੋਚਿਆ, ਵੀਰਾ, ਰੱਜੀ ਤੇ ਮੀਤੋ ਕਿਧਰੇ ਵੀ ਨਹੀਂ ਦਿਸਦੇ, ਸ਼ਾਇਦ ਗ਼ਲਤ ਘਰ ਵਿੱਚ ਆ ਗਿਆ। ਪਰ ਰੇਹੜੀ, ਬਲਦਾਂ ਦੀ ਪਹਿਚਾਣ ਉਸ ਨੂੰ ਫਿਰ ਘਰ ਦਾ ਪਤਾ ਸਹੀ ਹੋਣ ਉੱਤੇ ਮੋੜ ਲੈਂਦੀ। ਪਰ ਉਸ ਨੂੰ ਬੈਠੇ ਨੂੰ ਕੁਝ ਕੁ ਪਲ ਹੀ ਹੋਏ ਸਨ, ਉਸ ਦੇ ਕੰਨਾਂ ਵਿੱਚ ਰੱਜੀ ਤੇ ਮੀਤੋ ਦੀ ਆਵਾਜ਼ ਪਈ। ਰੱਜੀ ਤੇ ਮੀਤੋ ਆਪਸ ਵਿੱਚ ਖਿੜ-ਖਿੜ ਹੱਸਦੀਆਂ ਆ ਰਹੀਆਂ ਸਨ। ਰੱਜੀ ਨੇ ਮੀਤੋ ਨੂੰ ਕਿਹਾ, "ਮੀਤੋ, ਬਲਜੀਤ ਬਾਈ ਆਇਆ ਸੀ, ਪਤਾ ਨਹੀਂ ਕਿੱਧਰ ਨੂੰ ਗਿਆ।" ਇੰਨੀ ਗੱਲ ਸੁਣ ਬਲਜੀਤ ਦੇ ਸਾਹ ਵਿੱਚ ਸਾਹ ਆਏ ਤੇ ਉਹ ਹੌਸਲਾ ਜਿਹਾ ਕਰ ਬੈਠਕ ਤੋਂ ਬਾਹਰ ਬਰਾਂਡੇ ਵਿੱਚ ਆ ਗਿਆ। ਰੱਜੀ ਤੇ ਮੀਤੋ ਦੋਵੇਂ ਬਲਜੀਤ ਨੂੰ ਚਿੰਬੜ ਗਈਆਂ ਤੇ ਦੋਵਾਂ ਨੇ ਸਤਿ ਸ੍ਰੀ ਅਕਾਲ ਬੁਲਾਈ। ਬਲਜੀਤ ਨੇ ਦੋਵਾਂ ਨੂੰ ਪਿਆਰ ਦਿੰਦਿਆਂ ਪੁੱਛਿਆ, "ਤੁਸੀਂ ਕਿੱਥੋਂ ਆਈਆਂ?" ਉਹ ਦੋਵੇਂ ਜਣੀਆਂ ਉਹਨਾਂ ਦੇ ਕੁਝ ਬੋਲਣ ਤੋਂ ਪਹਿਲਾਂ ਹੀ ਵੀਰਾ ਵੀ ਆ ਗਿਆ ਤੇ ਬਲਜੀਤ ਦਾ ਹੱਥ ਫੜ ਕੇ ਆਖਣ ਲੱਗਿਆ, "ਤੂੰ ਕਿੱਥੇ ਚਲਿਆ ਗਿਆ ਸੀ ਬਲਜੀਤ? ਸ਼ੁਕਰ ਹੈ ਤੂੰ ਆ ਗਿਆ। ਜਾਂਦਾ ਹੋਇਆ ਦੱਸ ਕੇ ਜਾਂ ਮਿਲ ਕੇ ਤਾਂ ਜਾਂਦਾ।" ਸਾਰੇ ਗੱਲਾਂ ਕਰਦੇ-ਕਰਦੇ ਕਮਰੇ ਅੰਦਰ ਜਾ ਵੜੇ। ਰੱਜੀ ਮੀਤੋ ਨੇ ਬਲਜੀਤ ਨਾਲ ਬਹੁਤ ਰੁਸਵਾਈਆਂ ਕੀਤੀਆਂ, ਬਹੁਤ ਉਲਾਂਭੇ ਦਿੱਤੇ। ਬਲਜੀਤ ਨੂੰ ਸਫ਼ਾਈ ਦੇਣ ਦਾ ਕੋਈ ਮੌਕਾ ਨਾ ਮਿਲਿਆ। ਉਸ ਦਾ ਦਿਲ ਤੇ ਦਿਮਾਗ ਤਾਂ ਸੋਹਣੀ ਸੁਨੱਖੀ ਮੁਟਿਆਰ ਤੇ ਗੋਰਖ ਧੰਦੇ ਵਿੱਚ ਫਸਿਆ ਹੋਇਆ ਸੀ। ਵਾਰ-ਵਾਰ ਉਸ ਦੀਆਂ ਨਜ਼ਰਾਂ ਬੂਹੇ ਵੱਲ ਜਾ ਰਹੀਆਂ ਸਨ ਕਿ ਕਿਧਰੋਂ ਉਹਦੀ ਇੱਕ ਝਲਕ ਨਜ਼ਰ ਪੈ ਜਾਵੇ। ਆਪਣੀ ਸਫ਼ਾਈ ਵਿੱਚ ਬਲਜੀਤ ਨੇ ਇੰਨਾ ਹੀ ਕਿਹਾ ਕਿ 2 ਦਿਨ ਤਾਂ ਉਸ ਨੂੰ ਤਾਪ ਚੜ੍ਹਿਆ ਰਿਹਾ, ਮਗਰੋਂ ਕਿਸੇ ਜ਼ਰੂਰੀ ਕੰਮ ਲਈ ਨਾਨਕੇ ਜਾਣਾ ਪੈ ਗਿਆ। ਉੱਥੇ ਉਸ ਨੂੰ ਹਫ਼ਤਾ ਲੱਗਣਾ ਸੀ, ਪਰ ਫਿਰ ਵੀ ਉਹ ਪਹਿਲਾਂ ਹੀ ਆ ਗਿਆ ਪਿੰਡ। ਮੀਤੋ ਨੇ ਹੱਸਦੀ ਹੋਈ ਨੇ ਕਿਹਾ, "ਅਸੀਂ ਤਾਂ ਤੁਹਾਨੂੰ ਖੇਤ ਵਿੱਚ ਪਹਿਲਾਂ ਹੀ ਦੇਖ ਲਿਆ ਸੀ। ਅਸੀਂ ਉੱਥੇ ਹੀ ਲੰਮੀਆਂ ਪੈ ਗਈਆਂ, ਕਿਉਂਕਿ ਤੁਸੀਂ ਸਾਨੂੰ ਉੱਥੇ ਹੀ ਪੁੱਛ ਪਤਾ ਕਰਕੇ ਫਿਰ ਸਾਡੇ ਘਰ ਹੀ ਨਹੀਂ ਆਉਣਾ ਸੀ।" "ਅੱਛਾ ਜੀ, ਜੇ ਮੈਂ ਘਰ ਪਿੱਛੇ ਮੁੜ ਜਾਂਦਾ ਫਿਰ? ਤੁਸੀਂ ਤਾਂ ਭੈਣੇ ਬਹੁਤ ਚਲਾਕ ਨਿਕਲੀਆਂ। ਮੈਨੂੰ ਤਾਂ ਲੱਗਿਆ ਸੀ ਕਿ ਤੁਸੀਂ ਬਹੁਤ ਸਾਊ ਕੁੜੀਆਂ।" ਬਲਜੀਤ ਨੇ ਵੀ ਮਜ਼ਾਕ ਕੀਤਾ। "ਫਿਰ ਵੀਰ, ਅਸੀਂ ਤੁਹਾਨੂੰ ਪੱਠਿਆਂ 'ਚੋਂ ਨਿਕਲ ਰੋਕ ਲੈਣਾ ਸੀ।" ਬਲਜੀਤ ਦਾ ਉਹਨਾਂ ਦੇ ਘਰ ਆ ਕੇ ਬਹੁਤ ਦਿਲ ਲੱਗਿਆ। ਬਹੁਤ ਪਿਆਰ ਤੇ ਆਪਣਾਪਣ ਨਾਲ ਸਭ ਨੇ ਬਲਜੀਤ ਦਾ ਮਨ ਮੋਹ ਲਿਆ। ਦੂਜੇ ਪਾਸੇ ਉਹ ਉਸੇ ਸੋਹਣੀ ਕੁੜੀ ਨੂੰ ਦੁਬਾਰਾ ਦੇਖਣ ਦੇ ਚੱਕਰ ਵਿਊ ਵਿੱਚ ਫਸਿਆ ਹੋਇਆ ਸੀ। ਸੋਚ ਰਿਹਾ ਸੀ ਕਿ ਉਸ ਮੁਟਿਆਰ ਨੇ ਮੈਨੂੰ ਬੁਲਾਇਆ ਕਿਉਂ ਨਹੀਂ? ਭਾਵੇਂ ਵੀਰੇ ਦੀ ਰਿਸ਼ਤੇਦਾਰੀ ਹੀ ਸਹੀ, ਪਰ ਕੁਝ ਤਾਂ ਬੋਲਦੀ। ਸਿਰਫ਼ ਏਦਾਂ ਇਸ਼ਾਰਾ ਹੀ ਕਿਉਂ ਕਰ ਗਈ? ਕਿਤੇ ਗੂੰਗੀ ਤਾਂ ਨਹੀਂ? ਬਲਜੀਤ ਓੜਕ ਸ਼ੋਹਾ ਜਿਹਾ ਹੋ ਕੇ ਬੈਠਾ ਹੋਇਆ ਸੀ। ਹਾਲੇ ਵੀ ਆਪਣੇ ਉੜਦੇ ਮਨ ਨੂੰ ਡੋਰ ਨਹੀਂ ਪਾ ਸਕਿਆ। ਉਸ ਦੀ ਪੂਰੀ ਚੇਤਨਾ ਉਸ ਸੋਹਣੀ ਸੁਨੱਖੀ ਮੁਟਿਆਰ ਦੀ ਗੁੱਥੀ ਸੁਲਝਾਉਣ ਵਿੱਚ ਲੱਗੀ ਹੋਈ ਸੀ। ਵੀਰੇ ਨੇ ਬਲਜੀਤ ਦੀ ਬੇਚੈਨੀ ਭਾਂਪ ਕੇ ਰੱਜੀ ਤੇ ਮੀਤੋ ਨੂੰ ਕਿਹਾ, "ਕੁੜੀਓ, ਤੁਸੀਂ ਚਾਹ ਰੋਟੀ ਦਾ ਆਹਰ ਕਰੋ, ਇੱਥੇ ਹੀ ਬਹਿ ਗਈਆਂ। ਦਾਲ ਸਬਜ਼ੀ ਬਣੀ ਪਈ ਆ, ਬਸ ਫੁਲਕੇ ਲਾਹ ਲੈਂਦੀ ਆਂ।" ਰੱਜੀ ਨੇ ਜਵਾਬ ਦਿੱਤਾ। ਹੁਣ ਕਮਰੇ ਵਿੱਚ ਬਲਜੀਤ ਤੇ ਵੀਰਾ ਦੋਵੇਂ ਸਨ।
ਵੀਰੇ ਨੇ ਬਲਜੀਤ ਨੂੰ ਪੁੱਛਿਆ, ਤੂੰ ਬਲਜੀਤ ਦੱਸ ਕੇ ਵੀ ਨਾ ਗਿਆ, ਇਹੋ ਜਿਹਾ ਕਿਹੜਾ ਜ਼ਰੂਰੀ ਕੰਮ ਪੈ ਗਿਆ ਸੀ ਤੈਨੂੰ? ਬੱਸ ਯਾਰਾ, ਮੈਂ ਵੀ ਮਜਬੂਰੀ ਵਿੱਚ ਹੀ ਗਿਆ ਸੀ। ਬੇਬੇ ਚਾਹੁੰਦੀ ਆ ਕਿ ਛੇਤੀ ਹੁਣ ਮੇਰਾ ਵਿਆਹ ਹੋ ਜਾਵੇ ਤੇ ਰਿਸ਼ਤੇਦਾਰ ਵੀ ਜ਼ੋਰ ਪਾਉਂਦੇ ਆ, ਇਸ ਲਈ ਨਾਨਕੇ ਪਿੰਡ ਕੁੜੀ ਪਸੰਦ ਕਰਨ ਗਿਆ ਸੀ। ਬਲਜੀਤ ਨੇ ਹੌਕਾ ਜਿਹਾ ਭਰਿਆ। ਅੱਛਾ, ਫਿਰ ਕੁੜੀ ਪਸੰਦ ਆ ਗਈ? ਵੀਰੇ ਨੇ ਵਿਚਾਲੇ ਟੋਕਦਿਆਂ ਕਿਹਾ। ਕੁੜੀ ਤਾਂ ਸੁਨੱਖੀ ਸੀ, ਪਰ ਮੇਰੇ ਪਸੰਦ ਨਾ ਆਈ। ਉਹਦੇ ਖਿਆਲ ਤੇ ਮੇਰੇ ਵਿਚਾਰ ਆਪਸ ਵਿੱਚ ਮਿਲਦੇ-ਜੁਲਦੇ ਨਹੀਂ ਸਨ। ਉਹ ਬਹੁਤ ਉੱਚੇ ਘਰਾਣੇ 'ਚੋਂ ਆ, ਪਰ ਬੇਬੇ ਆਂਹਦੀ ਆ ਕਿ ਮੈਂ ਆਪੇ ਦੇਖ ਲਊਂ। ਉਹਨਾਂ ਨੂੰ ਮੈਨੂੰ ਹਾਂ ਕਰਨ ਲਈ ਆਖਦੀ ਆ। ਮੈਂ ਬੇਬੇ ਦਾ ਦਿਲ ਵੀ ਨਹੀਂ ਦੁਖਾਉਣਾ ਚਾਹੁੰਦਾ। ਸਾਰੀ ਉਮਰ ਬੇਬੇ ਨੇ ਦੁੱਖ ਭੋਗੇ ਨੇ। ਗੱਲ ਸਿਰੇ ਲਾਉਂਦੇ ਹੋਏ ਬਲਜੀਤ ਦਾ ਮੂੰਹ ਉਤਰ ਗਿਆ। ਕੋਈ ਨਾ ਬਲਜੀਤ, ਤੂੰ ਫਿਕਰ ਨਾ ਕਰ। ਅਸੀਂ ਬਾਬਾ ਜੀ ਨਾਲ ਗੱਲ ਕਰਾਂਗੇ, ਕੋਈ ਨਾ ਕੋਈ ਸਲਿਊਸ਼ਨ ਜ਼ਰੂਰ ਨਿਕਲ ਜਾਣਾ। ਵੀਰੇ ਨੂੰ ਕਿਤਾਬੀ ਬੋਲੀ ਬੋਲਦਿਆਂ ਦੇਖ ਬਲਜੀਤ ਨੂੰ ਬਹੁਤ ਹੈਰਾਨੀ ਹੋਈ। ਕੁਝ ਦੇਰ ਦੋਵੇਂ ਚੁੱਪ ਰਹੇ, ਫਿਰ ਬਲਜੀਤ ਨੇ ਕਿਹਾ, ਮੇਰੀ ਇੱਕ ਉਲਝਣ ਤਾਂ ਸੁਲਝਾ ਦੇ। ਬਾਈ, ਹਾਂ ਦੱਸ। ਤੁਹਾਡੇ ਘਰ ਕੋਈ ਪ੍ਰਾਹੁਣੀ ਆਈ ਹੋਈ ਆ? ਕੋਈ ਵੀ ਨਹੀਂ, ਵੀਰੇ ਨੇ ਕਿਹਾ। ਜਦੋਂ ਮੈਂ ਸ਼ਾਮ ਨੂੰ ਘਰ ਆਇਆ ਤਾਂ ਇੱਕ ਸੋਹਣੀ ਮੁਟਿਆਰ ਨੌਜਵਾਨ ਦਿਖੀ ਸੀ, ਪਰ ਬੋਲੀ ਕੁਝ ਨਹੀਂ। ਤੂੰ ਦੱਸਦਾ ਸੀ ਤੁਸੀਂ ਘਰ 'ਚ ਚਾਰ ਜੀਅ ਹੋ, ਫਿਰ ਉਹ ਕੌਣ ਸੀ? ਉਹ, ਹਾਂ, ਮੀਤੋ ਹੁਰਾਂ ਦੀ ਵੱਡੀ ਭੈਣ ਸੀ। ਬਲਜੀਤ ਨੇ ਸੋਚਿਆ ਕਿ ਇਹ ਕੁੜੀਆਂ ਅੱਡੋ-ਅੱਡ ਮਾਵਾਂ ਦੀਆਂ ਔਲਾਦ ਨਾ ਹੋਣ। ਆਪਣੀ ਉਲਝਣ ਸੁਲਝਾਉਣ ਲਈ ਬਲਜੀਤ ਨੇ ਫਿਰ ਪੁੱਛਿਆ, ਮੈਂ ਸਮਝਿਆ ਨਹੀਂ। ਵੀਰੇ। ਬਲਜੀਤ ਬਾਈ, ਇਹ ਵੀ ਬੁਝਾਰਤ ਜਾਂ ਗੋਰਖ ਧੰਦਾ ਹੈ, ਜਿਸ ਨੂੰ ਸਮਝਾਉਣ ਲਈ ਅਸੀਂ ਤੈਨੂੰ ਰੋਜ਼-ਰੋਜ਼ ਘਰ ਬੁਲਾਉਂਦੇ ਸੀ। ਪਰ ਇਹ ਸਾਰੀ ਗੱਲ ਤੈਨੂੰ ਬਾਬਾ ਜੀ ਸਮਝਾਉਣਗੇ, ਤੂੰ ਚਿੰਤਾ ਨਾ ਕਰ। ਬਾਬਾ ਜੀ ਨੂੰ ਮਿਲਿਆ ਤੂੰ? ਵੀਰੇ ਨੇ ਕਿਹਾ। ਨਹੀਂ, ਜਦੋਂ ਮੈਂ ਅੰਦਰ ਗਿਆ ਸੀ ਤਾਂ ਉਹ ਸੁੱਤੇ ਪਏ ਸਨ। ਰੱਜੀ, ਵੀਰੇ ਨੇ ਆਵਾਜ਼ ਮਾਰੀ। ਰੱਜੀ ਅੰਦਰ ਆਈ ਤਾਂ ਉਸ ਨੇ ਕਿਹਾ, ਦੇਖ, ਬਾਬਾ ਜੀ ਉੱਠੇ ਨੇ ਕਿ ਸੁੱਤੇ ਪਏ ਨੇ? ਬਾਬਾ ਜੀ ਉੱਠ ਗਏ ਨੇ, ਉਹਨਾਂ ਨੂੰ ਚਾਹ ਦੇ ਕੇ ਆਈ ਆਂ, ਨਾਲੇ ਉਹਨਾਂ ਨੇ ਤੁਹਾਨੂੰ ਆਪਣੇ ਕੋਲ ਬੁਲਾਇਆ ਏ। ਰੱਜੀ ਸਾਰੀਆਂ ਗੱਲਾਂ ਬੋਲ ਗਈ। ਰੱਜੀ, ਚਾਹ ਸਾਨੂੰ ਵੀ ਪਿਆ ਦੇ। ਹਾਂ ਵੀਰੇ, ਮੈਂ ਹੁਣੇ ਲੈ ਕੇ ਆਈ। ਤੁਸੀਂ ਬਾਬਾ ਜੀ ਵਾਲੀ ਬੈਠਕ ਕੋਲ ਨੂੰ ਚੱਲੋ। ਤੂੰ ਲੈ ਜਾ ਬਲਜੀਤ ਨੂੰ, ਮੈਂ ਕੱਪੜੇ ਬਦਲ ਕੇ ਆਇਆ ਹੁਣੇ। ਰੱਜੀ ਬਲਜੀਤ ਨੂੰ ਬਾਬਾ ਜੀ ਦੀ ਬੈਠਕ ਵਿੱਚ ਲੈ ਜਾਂਦੀ ਹੈ। ਬਾਬਾ ਜੀ ਰੱਜੀ ਨੂੰ ਬਲਜੀਤ ਲਈ ਚਾਹ ਲਿਆਉਣ ਨੂੰ ਆਖਦੇ ਹਨ। ਆ ਜਾ ਪੁੱਤਰ, ਤੂੰ ਹੀ ਹੈ ਬਲਜੀਤ? ਬਾਬਾ ਜੀ ਨੇ ਬਲਜੀਤ ਨੂੰ ਪਿਆਰ ਦਿੱਤਾ। ਹਾਂਜੀ, ਬਲਜੀਤ ਬੋਲਿਆ। ਰੱਜੀ ਚਾਹ ਲੈ ਕੇ ਆਈ। ਬਾਬਾ ਜੀ ਨੇ ਕਿਹਾ, ਠਹਿਰ ਜਾ ਬੇਟਾ, ਮੀਤੋ ਤੇ ਵੀਰੇ ਨੂੰ ਵੀ ਆ ਲੈਣ ਦੇ, ਇਕੱਠੇ ਹੀ ਪੀ ਲਵਾਂਗੇ ਚਾਹ।
ਬਲਜੀਤ ਨੇ ਮਨ ਹੀ ਮਨ ਸੋਚਿਆ ਕਿ ਕਿੰਨੇ ਪਿਆਰ ਭਰੇ ਬੰਦੇ ਤੇ ਸਭ ਦਾ ਇੰਨਾ ਸਤਿਕਾਰ ਕਰਦੇ ਨੇ, ਇੰਨੀ ਮਠਿਆਸ ਹੈ ਇਹਨਾਂ ਦੇ ਬੋਲਾਂ ਵਿੱਚ। ਇੰਨੇ ਨੂੰ ਉਹ ਸੋਹਣੀ ਮੁਟਿਆਰ ਅੰਦਰ ਦਾਖ਼ਲ ਹੋ ਜਾਂਦੀ ਹੈ। ਰੱਜੀ ਤੇ ਮੀਤੋ ਬੈਠਕ ਵਿੱਚੋਂ ਨਿਕਲ ਕੇ ਬਰਾਂਡੇ ਵਿੱਚ ਬਹਿ ਜਾਂਦੀਆਂ ਹਨ। "ਬੈਠੋ ਬੇਟਾ, ਮੇਰੇ ਕੋਲ ਬੈਠੋ," ਬਾਬਾ ਜੀ ਨੇ ਉਸ ਸੋਹਣੀ ਮੁਟਿਆਰ ਨੂੰ ਕਿਹਾ। ਉਸ ਸੋਹਣੀ ਮੁਟਿਆਰ ਦੇ ਦਗ-ਦਗ ਕਰਦਾ ਚਿਹਰੇ ਦੀ ਚਮਕ ਨੇ ਬੈਠਕ ਵਿੱਚ ਰੌਸ਼ਨੀ ਹੀ ਰੌਸ਼ਨੀ ਕਰ ਦਿੱਤੀ ਸੀ। ਬਲਜੀਤ ਨੂੰ ਨਾ ਦਮਕ ਨੇ ਦੱਬ ਲਿਆ। ਬਲਜੀਤ ਤੋਂ ਆਪਣਾ ਆਪ ਸੰਭਾਲਿਆ ਨਹੀਂ ਜਾ ਰਿਹਾ ਸੀ। ਉਹ ਸਿਰ ਤੋਂ ਪੈਰਾਂ ਤੱਕ ਕੰਬਿਆ ਤੇ ਉਸ ਨੂੰ ਤਰੇਲੀਆਂ ਆ ਰਹੀਆਂ ਸਨ। ਉਸ ਤੋਂ ਅੱਖਾਂ ਵੀ ਉਤਾਂਹ ਚੁੱਕ ਕੇ ਨਹੀਂ ਵੇਖਿਆ ਜਾ ਰਿਹਾ ਸੀ। ਰੱਜੀ ਬਲਜੀਤ ਦੇ ਕੋਲ ਆਈ ਤੇ ਉਸ ਦੇ ਮਨ ਨੂੰ ਕੁਝ ਧਰਵਾਸ ਆਈ। ਬਾਬਾ ਜੀ ਨੇ ਕਿਹਾ, "ਬਲਜੀਤ ਬੇਟਾ, ਇੱਕ ਗੱਲ ਪੁੱਛਾਂ?" "ਪੁੱਛੋ ਬਾਬਾ ਜੀ," ਬਲਜੀਤ ਨੇ ਥਿੜਕਦੀ ਜ਼ੁਬਾਨ ਨਾਲ ਕਿਹਾ। ਉਹ ਆਪਣੀ ਥਿੜਕਦੀ ਜ਼ੁਬਾਨ ਉੱਤੇ ਕੱਚਾ ਜਿਹਾ ਹੋਇਆ ਤੇ ਬਾਬਾ ਜੀ ਨੇ ਆਪਣੀ ਗੱਲ ਸ਼ੁਰੂ ਕੀਤੀ, "ਪੁੱਤਰ ਬਲਜੀਤ, ਜਦੋਂ ਧੀਆਂ ਦੇ ਸਿਰ ਤੋਂ ਉਹਨਾਂ ਦੇ ਮਾਂ-ਪਿਓ ਦਾ ਸਹਾਰਾ ਉੱਠ ਜਾਵੇ ਤਾਂ ਉਹਨਾਂ ਨੂੰ ਇਸ ਚੰਦਰੀ ਦੁਨੀਆ ਦੀਆਂ ਕੌੜੀਆਂ ਨਜ਼ਰਾਂ ਤੋਂ ਬਚਣ ਲਈ ਬਹੁਤ ਕੁਝ ਕਰਨਾ ਪੈਂਦਾ। ਮੇਰੇ ਬੁੱਢੜੇ ਦਾ ਕੀ ਪਤਾ ਕਦੋਂ ਤੁਰ ਜਾਵਾਂ। ਇਹਨਾਂ ਦਾ ਹੁਣ ਤੱਕ ਮੈਂ ਓਟ ਆਸਰਾ ਬਣਿਆ ਰਿਹਾ, ਪਰ ਇਹਨਾਂ ਮੂਹਰੇ ਵੀ ਸਾਰੀ ਉਮਰ ਪਈ ਆ। ਕਦੋਂ ਤਾਈਂ ਮੇਰੇ ਆਸਰੇ ਰਹਿਣਗੀਆਂ? ਸੋਚਦਾਂ ਹੁਣ ਇਹਨਾਂ ਦੇ ਵੀ ਘਰ ਵੱਸ ਜਾਣ।" "ਜੀ ਬਾਬਾ ਜੀ, ਮੈਨੂੰ ਦੱਸੋ ਜੀ, ਮੈਂ ਤੁਹਾਡੀ ਕੀ ਮਦਦ ਕਰ ਸਕਦਾ ਹਾਂ?" ਬਲਜੀਤ ਨੇ ਹੌਸਲਾ ਜਿਹਾ ਕਰਕੇ ਜਵਾਬ ਦਿੱਤਾ ਤੇ ਨਾਲੇ ਸੋਚ ਰਿਹਾ ਸੀ ਕਿ ਵੀਰਾ ਅੰਦਰ ਕਿਉਂ ਨਹੀਂ ਆਇਆ ਹੁਣ ਤੱਕ। "ਦੇਖ ਪੁੱਤਰ ਜੀ, ਇਹ ਦਲਵੀਰ ਮੇਰਾ ਪੁੱਤ ਹੀ ਨਹੀਂ, ਮੇਰੀ ਧੀ ਵੀ ਹੈ," ਕਹਿ ਕੇ ਬਾਬੇ ਨੇ ਦਲਵੀਰ ਦੇ ਸਿਰ ਉੱਤੇ ਹੱਥ ਰੱਖਿਆ। "ਜਦੋਂ ਦੇ ਇਹਨਾਂ ਦੇ ਪਿਤਾ ਜੀ ਇਸ ਘਰ ਨੂੰ ਛੱਡ ਗਏ ਨੇ, ਇਸ ਨੇ ਪੂਰਾ ਘਰ ਸੰਭਾਲਿਆ ਤੇ ਘਰ ਨੂੰ ਕਿਸੇ ਪਾਸਿਓਂ ਵੀ ਢਾਹ ਨਹੀਂ ਲੱਗਣ ਦਿੱਤੀ। ਘਰ ਘਰ ਬਣਿਆ ਰਿਹਾ ਤੇ ਬਾਹਰ ਬਾਹਰ। ਦੀਨ ਦੁਨੀਆ 'ਚ ਰਹਿੰਦਿਆਂ ਸਾਰੇ ਕਾਰ ਵਿਹਾਰ ਪੂਰੇ ਕਰਨੇ ਪੈਂਦੇ ਹਨ ਤੇ ਤੁਹਾਡਾ ਤੇ ਦਲਬੀਰ ਦਾ ਸਾਥ ਕਰੀਬ 6 ਮਹੀਨੇ ਦਾ ਹੋ ਚੁੱਕਿਆ ਹੈ ਤੇ ਤੁਸੀਂ ਇੱਕ ਦੂਜੇ ਬਾਰੇ ਬਹੁਤ ਕੁਝ ਜਾਣ ਪਹਿਚਾਣ ਵੀ ਲਿਆ ਏ।" ਬਾਬਾ ਜੀ ਲਗਾਤਾਰ ਬੋਲੀ ਜਾ ਰਹੇ ਸਨ ਤੇ ਬਲਜੀਤ ਹੈਰਾਨੀ ਦੇ ਨਾਲ ਖੂਹ ਵਿੱਚ ਧੱਸਦਾ ਜਾ ਰਿਹਾ ਸੀ। ਬਾਬਾ ਜੀ ਬੋਲੇ, "ਪੁੱਤਰ, ਦਲਵੀਰ ਇੱਕ ਪੜ੍ਹੀ ਲਿਖੀ ਕੁੜੀ ਏ, ਇਹ ਤੈਨੂੰ ਪਸੰਦ ਕਰਦੀ। ਇਸ ਨੇ ਬਹੁਤ ਸਮਾਂ ਪਹਿਲਾਂ ਹੀ ਤੇਰੇ ਬਾਰੇ ਮੈਨੂੰ ਦੱਸ ਦਿੱਤਾ ਸੀ। ਪੁੱਤਰ, ਮੈਂ ਤੇਰੇ ਦਿਲ ਦੀ ਜਾਣਨਾ ਚਾਹੁੰਦਾ ਸਾਂ। ਜੇ ਤੁਹਾਨੂੰ ਇਸ ਪਵਿੱਤਰ ਬੰਧਨ ਵਿੱਚ ਬੰਨ੍ਹ ਦਿੱਤਾ ਜਾਵੇ ਤਾਂ ਤੁਹਾਨੂੰ ਕੋਈ ਇਤਰਾਜ਼? ਆਪਣੀ ਕੀ ਰਾਏ ਹੈ ਪੁੱਤਰ?" ਬਲਜੀਤ ਡੌਰ-ਭੌਰ ਜਿਹਾ ਇੱਧਰ-ਉੱਧਰ ਦੇਖਦਾ ਹੋਇਆ ਦਲਵੀਰ ਵੱਲ ਧਿਆਨ ਨਾਲ ਦੇਖ ਸੋਚਣ ਲੱਗਿਆ ਕਿ ਇਹੀ ਅਸਲੀਅਤ ਵਿੱਚ ਵੀਰਾ ਨਹੀਂ, ਦਲਵੀਰ ਕੌਰ ਹੈ, ਜਿਹੜਾ ਹਰ ਵੇਲੇ ਢਿੱਲੇ ਜਿਹੇ ਕੱਪੜੇ ਪਾ ਸਿਰ ਉੱਤੇ ਪਰਨਾ ਬੰਨ੍ਹੀ ਰੱਖਦਾ ਸੀ। ਉਸ ਨੇ ਚਾਹ ਵਿੱਚ ਉਂਗਲ ਡੋਬ ਕੇ ਉਂਗਲ ਉੱਤੇ ਦੰਦੀ ਵੱਢ ਕੇ ਦੇਖਿਆ, ਕਿਧਰੇ ਉਹ ਕੋਈ ਸੁਪਨਾ ਤਾਂ ਨਹੀਂ ਦੇਖ ਰਿਹਾ।
ਪਰ ਇਹ ਤਾਂ ਸੱਚ ਸੀ ਜਿਸ ਤੋਂ ਉਹ ਅਣਜਾਣ ਸੀ। ਉਸ ਦਾ ਦਿਮਾਗ ਘੁੰਮ ਗਿਆ ਕਿ 5 ਮਹੀਨੇ ਇਕੱਠੇ ਬਿਤਾਉਣ ਮਗਰੋਂ ਵੀ ਉਹ ਉਹਨਾਂ ਮਾਸੂਮ ਅੱਖਾਂ ਪਿੱਛੇ ਛਿਪੇ ਪਿਆਰ ਨੂੰ ਨਾ ਸਮਝ ਸਕਿਆ। ਉਸ ਦੇ ਦਿਮਾਗ ਦੀਆਂ ਸੂਝ ਤੰਦਾਂ ਟੁੱਟ-ਟੁੱਟ ਜਾ ਰਹੀਆਂ ਸਨ। ਉਸ ਨੇ ਬਹੁਤ ਮੁਸ਼ਕਿਲ ਨਾਲ ਉਬਲਦੇ ਦਿਲ ਨੂੰ ਸੰਭਾਲਿਆ, ਮੱਤ ਕੋਈ ਵਾਧੂ-ਘੱਟ ਗੱਲ ਮੂੰਹ 'ਚੋਂ ਨਾ ਨਿਕਲ ਜਾਵੇ, ਹਲਫਾਏ ਹੋਏ ਤੋਂ ਕੋਈ ਗਲਤੀ ਨਾ ਹੋ ਜਾਵੇ। ਬਲਜੀਤ ਨੇ ਫਿਰ ਆਪਣੇ ਆਪ ਨੂੰ ਸੰਭਾਲ ਤੋਲ-ਤੋਲ ਕੇ ਲਫ਼ਜ਼ ਬੋਲੇ, "ਮੇਰੇ ਮਹਾਨ ਬਜ਼ੁਰਗੋ, ਤੁਹਾਨੂੰ ਸੀਨੇ ਲੱਗਣ ਦਾ ਦਿਲ ਕਰਦਾ ਹੈ।" ਬਾਬਾ ਜੀ ਨੇ ਝੱਟ ਬਲਜੀਤ ਦਾ ਸਿਰ ਪਲੋਸਿਆ ਤੇ ਆਪਣੀ ਛਾਤੀ ਨਾਲ ਲਾ ਲਿਆ ਤੇ ਕਿਹਾ, "ਜਿਉਂਦਾ ਰਹਿ ਪੁੱਤ, ਕੋਈ ਸ਼ਰਤ?" "ਹਾਂਜੀ।" ਬਲਜੀਤ ਹੁਣ ਸੰਭਲ ਚੁੱਕਾ ਸੀ, "ਦੱਸੋ।" "ਪੁੱਤਰ ਦਲਬੀਰ, ਅੱਜ ਤੋਂ ਬਾਅਦ ਦਲਵੀਰ ਕੌਰ ਹੀ ਰਹੇਗੀ, ਵੀਰਾ ਨਹੀਂ ਬਣੇਗੀ।" ਬਲਜੀਤ ਨੇ ਅੰਦਰਲੇ ਖੁਸ਼ੀਆਂ ਦੇ ਗੁਬਾਰ ਨੂੰ ਦੱਬਦਿਆਂ ਕਿਹਾ। ਬਾਬਾ ਜੀ ਨੇ ਦੋਹਾਂ ਦਾ ਹੱਥ ਇੱਕ ਦੂਜੇ ਦੇ ਹੱਥ ਵਿੱਚ ਦੇ ਦਿੱਤਾ। "ਪਰਮਾਤਮਾ ਮਿਹਰ ਕਰੇ, ਜੋੜੀ ਜੁਗ-ਜੁਗ ਸਲਾਮਤ ਰਹੇ।" ਦੋਹਾਂ ਨੇ ਬਾਬਾ ਜੀ ਦੇ ਪੈਰਾਂ ਨੂੰ ਹੱਥ ਲਾ ਉਹਨਾਂ ਦਾ ਪਿਆਰ ਤੇ ਆਸ਼ੀਰਵਾਦ ਲਿਆ। ਬਾਹਰ ਚੁੱਪਚਾਪ ਖੜ੍ਹੀਆਂ ਰੱਜੀ ਤੇ ਮੀਤੋ ਵੀ ਅੰਦਰ ਆ ਗਈਆਂ। ਇੱਕ ਪਲ ਪਹਿਲਾਂ ਰੋਮਾਂਟਿਕ ਕਮਰਾ ਟਹਿਕ ਉੱਠਿਆ। ਹਾਸੇ ਅਤੇ ਚੁਟਕਲੇ ਫੁਟਕਦੇ ਰਹੇ। ਨਿਰੀ ਰਾਤ ਹੋਈ। ਸਭ ਨੇ ਅੰਨ-ਪਾਣੀ ਗ੍ਰਹਿਣ ਕੀਤਾ। ਬਲਜੀਤ ਜਲਦੀ ਤੋਂ ਜਲਦੀ ਇੱਥੋਂ ਨਿਕਲ ਆਪਣੇ ਘਰ ਜਾ ਆਪਣੀ ਬੇਬੇ ਨੂੰ ਸਾਰੀ ਗੱਲਬਾਤ ਦੱਸ ਕੇ ਖੁਸ਼ੀਆਂ ਦੀ ਸੁਗਾਤ ਉਸ ਦੀ ਝੋਲੀ ਪਾਉਣਾ ਚਾਹੁੰਦਾ ਸੀ। "ਪੁੱਤਰ, ਹੁਣ ਰਾਤ ਚੋਖੀ ਹੋ ਗਈ। ਹੁਣ ਨਹੀਂ ਮੈਂ ਜਾਣ ਦੇਣਾ।" ਬਾਬਾ ਜੀ ਨੇ ਬਲਜੀਤ ਦਾ ਹੱਥ ਘੁੱਟ ਕੇ ਫੜ ਲਿਆ ਤੇ ਬੈਠਕ ਵਿੱਚ ਹੀ ਆਪਣੇ ਨਾਲ ਪਏ ਪਲੰਘ ਉੱਤੇ ਸੌਣ ਦਾ ਬਲਜੀਤ ਨੂੰ ਇਸ਼ਾਰਾ ਕੀਤਾ। ਤਿੰਨੇ ਕੁੜੀਆਂ ਵੀ ਦੂਜੇ ਕਮਰੇ ਵਿੱਚ ਸੌਣ ਚਲੀਆਂ ਗਈਆਂ ਸਨ। ਬਲਜੀਤ ਤੇ ਦਲਬੀਰ ਦੀਆਂ ਅੱਖਾਂ ਇੱਕ-ਮਿੱਕ ਹੋਈਆਂ ਤੇ ਦਿਲ ਦੀਆਂ ਗਹਿਰਾਈਆਂ ਉੱਤੇ ਡੂੰਘੀ ਛਾਪ ਛੱਡਦੀਆਂ ਰੂਹਾਂ ਤੱਕ ਇੱਕ ਦੂਜੇ ਦੀਆਂ ਹੋ ਗਈਆਂ। ਬਲਜੀਤ ਨੂੰ ਨੀਂਦ ਨਹੀਂ ਆ ਰਹੀ ਸੀ। ਉਹ ਮਜਬੂਰੀ ਵੱਸ ਉੱਥੇ ਉਸ ਨੂੰ ਅਟਕਣਾ ਪਿਆ। ਪਰ ਰਾਤ ਢਲੇ ਤੋਂ ਉਹ ਘਰੋਂ ਬਾਬਾ ਜੀ ਤੋਂ ਵਿਦਾ ਲੈ ਚੱਲ ਪਿਆ। ਚੰਦਰਮਾ ਪੂਰਾ ਜੋਬਨ ਉੱਤੇ ਰੁੱਘੀ ਰਿਸ਼ਮਾਂ ਵੰਡ ਰਿਹਾ ਸੀ। ਬਲਜੀਤ ਉਸੇ ਨਦੀ ਦੇ ਕਿਨਾਰੇ ਉੱਤੇ ਖੇਤ ਵਿੱਚ ਪਹੁੰਚਿਆ, ਜਿੱਥੇ ਉਸ ਦੀ ਕਿਸਮਤ ਨੇ ਉਸ ਦੀ ਜ਼ਿੰਦਗੀ ਵਿੱਚ ਰੰਗ ਭਰੇ ਸਨ। ਉਸ ਨੇ ਮਿੱਟੀ ਨੂੰ ਚੁੰਮਿਆ ਤੇ ਨਦੀ ਪਾਰ ਕਰ ਪਿੰਡ ਵੱਲ ਨੂੰ ਹੋ ਤੁਰਿਆ। ਅੱਜ ਤਾਂ ਬਲਜੀਤ ਦੇ ਪੈਰ ਧਰਤੀ ਉੱਤੇ ਨਹੀਂ ਲੱਗ ਰਹੇ ਸਨ। ਉਸ ਨੂੰ ਆਪਣਾ ਆਪ ਧੁਰ ਅੰਦਰ ਤੱਕ ਖਿੜਿਆ ਜਾਪ ਰਿਹਾ ਸੀ। ਆਲੇ-ਦੁਆਲੇ ਲਹਿਰਾਉਂਦੇ ਰੁੱਖ ਉਸ ਨੂੰ ਗੀਤ ਗਾਉਂਦੇ ਪ੍ਰਤੀਤ ਹੋ ਰਹੇ ਸਨ। ਹਵਾ ਵਿੱਚ ਭਿੰਨ-ਭਿੰਨ ਖੁਸ਼ਬੂ ਉਸ ਦੇ ਅੰਗ-ਅੰਗ ਨੂੰ ਠਾਰ ਰਹੀ ਸੀ। ਉਸ ਨੂੰ ਕਾਹੇ, ਕਿੱਕਰ, ਹੀਸ, ਟੱਕ ਸਭ ਨਾਲ ਫੁੱਲਾਂ ਦੀਆਂ ਲੜੀਆਂ ਲਮਕਦੀਆਂ ਦਿਸ ਰਹੀਆਂ ਸਨ।
ਆਉਣ ਵਾਲੀ ਜ਼ਿੰਦਗੀ ਦੇ ਸੁਪਨੇ ਸਜਾਉਂਦਾ ਬਲਜੀਤ ਆਪਣੇ ਘਰ ਪਹੁੰਚ ਗਿਆ। ਬੇਬੇ ਨੂੰ ਇੰਨ-ਬਿੰਨ ਸਾਰੀ ਵਾਰਤਾਲਾਪ ਸੁਣਾ ਦਿੱਤੀ। ਬੇਬੇ ਨੇ ਤਾਂ ਸਭ ਕੁਝ ਸੁਣ ਕੇ ਸੱਤ ਵਾਰੀ ਧਰਤੀ ਨੂੰ ਹੱਥ ਲਾਇਆ। ਬੇਬੇ ਬਹੁਤ ਖੁਸ਼ ਹੋਈ ਕਿ ਉਸ ਦੀ ਆਉਣ ਵਾਲੀ ਨੂੰਹ ਤਾਂ ਰਸੋਈ ਤੋਂ ਬਿਨਾਂ ਖੇਤ ਵੀ ਸਾਂਭ ਲਿਆ ਕਰੂਗੀ। ਕਿੰਨੀ ਚੰਗੀ ਤੇ ਹੁਨਰਮੰਦ ਹੈ ਮੇਰੀ ਧੀ ਤੇ ਉੱਤੋਂ ਪੜ੍ਹੀ ਲਿਖੀ ਵੀ। ਬੇਬੇ ਮਨ ਹੀ ਮਨ ਬਹੁਤ ਖੁਸ਼ ਹੋ ਰਹੀ ਸੀ। ਬੇਬੇ ਨੇ ਰੱਬ ਦਾ ਬਹੁਤ ਸ਼ੁਕਰਾਨਾ ਕੀਤਾ ਤੇ ਕਿਹਾ, ਰੱਬਾ, ਜੋੜੀਆਂ ਤਾਂ ਧੁਰ ਦਰਗਾਹੋਂ ਹੀ ਬਣ ਕੇ ਆਉਂਦੀਆਂ ਨੇ। ਮੇਰੇ ਬਲਜੀਤ ਤੇ ਦਲਵੀਰ ਦੇ ਸੰਜੋਗ ਵੀ ਧੁਰੋਂ ਹੀ ਲਿਖ ਕੇ ਆਏ ਸਨ, ਜਿਨ੍ਹਾਂ ਉੱਤੇ ਹੁਣ ਪੱਕੀ ਮੋਹਰ ਲੱਗ ਜਾਵੇਗੀ। 3-4 ਦਿਨ ਬਾਅਦ ਹੀ ਬਲਜੀਤ ਤੇ ਦਲਵੀਰ ਦੋਹਾਂ ਦੇ ਘਰਾਂ ਵਿੱਚ ਖੂਬ ਰੌਣਕਾਂ ਲੱਗੀਆਂ, ਵਧਾਈਆਂ ਵੱਜੀਆਂ, ਸ਼ਗਨ ਸਾਮਣ ਹੋਏ, ਸ਼ਹਿਨਾਈਆਂ ਤੇ ਢੋਲ ਵੱਜੇ। ਫਿਰ ਠੀਕ ਵਿਆਹ ਤੋਂ ਪੰਜਵੇਂ ਦਿਨ ਬਾਅਦ ਹਾਲੀ ਨੇ ਹਲ ਖਿਲਾਰ ਖੂਹ ਦਾ ਰੁੱਖ ਕੀਤਾ, ਕਿਉਂਕਿ ਸ਼ਗਨਾਂ ਵਾਲੇ ਸੂਹੇ ਸੂਟ ਵਿੱਚ ਲਿਪਟੀ ਰੋਟੀ ਲੈ ਕੇ ਆਉਂਦੀ ਉਸ ਨੂੰ ਦੂਰੋਂ ਹੀ ਵੇਖ ਰਹੀ ਸੀ। ਧੁਰੋਂ ਲਿਖੇ ਸੰਜੋਗਾਂ ਨੂੰ ਸਾਲ ਮਗਰੋਂ ਹੋਰ ਵੀ ਸੋਹਣਾ ਬੂਰ ਪਿਆ। ਬਲਜੀਤ ਤੇ ਦਲਵੀਰ ਦੇ ਘਰ ਬਹੁਤ ਸੋਹਣੀ ਧੀ ਨੇ ਜਨਮ ਲਿਆ, ਜਿਸ ਦਾ ਨਾਮ ਉਹਨਾਂ ਨੇ ਰੂਪ ਕੌਰ ਰੱਖਿਆ। ਬਲਜੀਤ ਤੇ ਦਲਵੀਰ ਨੇ ਇੱਕ ਦੂਜੇ ਦੀ ਜ਼ਿੰਦਗੀ ਵਿੱਚ ਆਦਮ ਨਾਲ ਦੋਹਾਂ ਦੀ ਜ਼ਿੰਦਗੀ ਬਦਲ ਗਈ, ਜੋ ਕਿ ਸਮਾਜ ਲਈ ਇੱਕ ਮਿਸਾਲ ਬਣੀ। ਹਾਂਜੀ ਦੋਸਤੋ, ਇਹ ਸੀ ਪਰਵਿੰਦਰ ਕੌਰ ਦੀ ਲਿਖੀ ਹੋਈ ਕਹਾਣੀ ਧੁਰੋਂ ਲਿਖੇ ਸੰਜੋਗ। ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਜੇਕਰ ਮੇਰੇ pendu zindagi ਚੈਨਲ ਤੇ ਅੱਜ ਪਹਿਲੀ ਵਾਰ ਕਹਾਣੀ ਸੁਣ ਰਹੇ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਣਾ। ਮਿਲਦੇ ਹਾਂ ਕਿਸੇ ਹੋਰ ਕਹਾਣੀ ਦੇ ਨਾਲ। ਧੰਨਵਾਦ।